ਤੋਂ ਜਿਹੜਾ ਅਨਾਜ ਅੱਜ ਸਾਡਾ ਇੱਥੇ ਸੜ ਕੇ ਸੁਆਹ ਹੋ ਗਿਆ। ਦੇਖੋ ਕਿੰਨਾ ਰਕਬਾ ਜਿਹੜਾ ਇਹ ਸਾਡਾ ਜਿਹੜਾ ਸੜ ਗਿਆ, ਅੱਗ ਦੀ ਲਪੇਟ 'ਚ ਆ ਗਿਆ। ਬਹੁਤ ਰਕਬਾ ਸੜ ਗਿਆ, ਵੈਸੇ ਨਾੜ ਵੀ ਬਹੁਤ ਸੜ ਗਿਆ। ਇੱਥੇ ਸਾਡੀ ਖੜੀ ਹੋਈ ਕਣਕ, ਸੋ ਕਣਕ ਵੀ ਜਿਹੜੀ ਸੜ ਗਈ ਏ। ਸਾਡੇ ਨਾਲ ਭੈਣ ਨੇ, ਉਹਨਾਂ ਦਾ ਬੇਟਾ, ਕਰਾਂਗੇ ਗੱਲਬਾਤ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਭੈਣ ਜੀ, ਇਹ ਕਿੰਨਾ ਰਕਬਾ ਸੀ ਤੁਹਾਡਾ ਕਣਕ ਵਾਲਾ ਜੀ?
ਵੀਰ ਜੀ, ਸਾਡੇ 2 ਕਿੱਲੇ ਹੈਗੇ ਸੀ।
ਅੱਛਾ, 2 ਕਿੱਲੇ।
ਹਾਂਜੀ।
2 ਕਿੱਲੇ ਕਣਕ ਹੀ ਸੀ ਭੈਣ?
ਹਾਂਜੀ, ਕਣਕ ਹੀ ਸੀਗੀ।
ਇਹ 2 ਕਿੱਲੇ ਪੂਰੇ ਹੀ ਸੜ ਗਏ ਆ ਜੀ?
ਹਾਂਜੀ, ਸਾਰੇ।
ਅੱਛਾ, 2 ਕਿੱਲਿਆਂ ਤੋਂ ਇਲਾਵਾ ਤੁਹਾਡੇ ਕੋਲੇ ਹੋਰ ਨਹੀਂ ਹੈ ਰਕਬਾ ਜੀ?
ਨਹੀਂ, ਅਸੀਂ ਵੀ ਸਾਰੇ ਠੇਕੇ 'ਤੇ ਹੀ ਲਈ ਹੋਈ ਸੀ।
ਅੱਛਾ, ਤੁਹਾਡੀ ਵੀ ਠੇਕੇ ਤੇ ਹੀ ਹੈ ਜੀ?
ਹਾਂਜੀ, ਠੇਕੇ 'ਤੇ।
ਓਹੋ।
ਹਾਂਜੀ।
ਅੱਛਾ, ਤੁਹਾਡੀ ਵੀ ਜ਼ਮੀਨ ਜਿਹੜੀ ਤੁਸੀਂ ਠੇਕੇ ਲਿੱਤੀ ਹੈ ਜੀ?
ਹਾਂਜੀ, ਠੇਕੇ 'ਤੇ।
ਤੇ ਭੈਣ, ਹੋਰ ਕੀ ਨਾਲ ਕੰਮਕਾਰ ਤੁਸੀਂ ਕਰਦੇ ਹੋ?
ਸਾਡੇ ਇਹਨਾਂ ਦੇ ਡੈਡੀ ਮਤਲਬ ਫੋਟੋਗ੍ਰਾਫਰ ਨੇ।
ਅੱਛਾ ਜੀ।
ਉਹ ਅੱਜ ਜੰਮੂ ਗਏ ਹੋਏ ਨੇ ਇਸੇ ਪਿੱਛੇ ਵੀ ਆਪਦੇ ਪੇਟ ਦੀ ਖਾਤਰ ਪੈਸੇ ਬਣਾਉਣ ਵਾਸਤੇ।
ਠੀਕ ਹੈ ਜੀ। ਓਕੇ ਓਕੇ, ਠੀਕ ਹੈ ਜੀ।
ਹਾਂਜੀ।
ਅੱਛਾ, ਤੁਹਾਨੂੰ ਇਹ ਕਿੱਦਾਂ ਪਤਾ ਲੱਗਿਆ ਕਿ ਭੈਣ ਕਣਕ ਨੂੰ ਜਿਹੜੀ ਅੱਗ ਲੱਗ ਚੁੱਕੀ ਜਾਂ ਅੱਗ ਆ ਗਈ ਹੈ ਜੀ?
ਸਾਨੂੰ ਐਵੇਂ ਘਰੇ ਬੈਠੇ ਹੀ ਪਤਾ ਚੱਲਿਆ ਵੀ ਅਸੀਂ ਕਿਹਾ ਵੀ ਇੱਧਰੋਂ ਅੱਗ ਆ ਰਹੀ ਹੈ, ਤੇ ਬਾਕੀ ਵੇਖਿਆ ਸੀ ਟਰੈਕਟਰ ਵੀ ਚਲਾਈ ਜਾ ਰਹੇ ਨੇ।
ਅੱਛਾ ਜੀ।
ਤੇ ਅਸੀਂ ਕਿਹਾ ਸ਼ਾਇਦ ਬੁਝਾ ਲੈਣਗੇ।
ਅੱਛਾ ਜੀ।
ਤੇ ਜਦੋਂ ਵੇਖਿਆ ਵੀ ਹਵਾ ਹੀ ਇੱਧਰ ਨੂੰ ਹੋ ਗਈ, ਜਦੋਂ ਇੱਧਰ ਤਾਂ ਨਾੜ ਸੀਗਾ, ਨਾੜ ਨੂੰ ਅੱਗ ਲੱਗਦੀ ਲੱਗਦੀ ਸਾਡੀ ਨਾਲ ਕਣਕ ਸੀਗੀ, ਸਾਰੀ ਹੀ ਸੜ ਗਈ।
ਅੱਛਾ ਜੀ। ਜੀ ਜੀ। ਅੱਛਾ ਜੀ।
ਸਾਡਾ ਕੋਈ ਵਸ ਚਾਰਾ, ਬੱਚੇ ਕਾਲਜ ਗਏ ਹੋਏ ਸੀ ਬੱਚੇ।
ਠੀਕ ਹੈ ਜੀ। ਇਹ ਭੈਣ ਜੀ, ਘਰੇ ਪਸ਼ੂ ਡੰਗਰ ਵੀ ਰੱਖੇ ਹੋਏ ਨੇ?
ਤੇ ਮੈਂ ਵੀ ਹਾਂਜੀ ਹਾਂਜੀ, ਡੰਗਰ ਵੀ ਰੱਖੇ ਹੋਏ ਨੇ ਅਸੀਂ।
ਅੱਛਾ।
ਤੂੜੀ ਵੀ ਬਣਵਾਉਣੀ ਸੀ ਤੇ।
ਇਹ ਤੁਸੀਂ ਭੈਣ ਜੀ ਘਰੇ ਕਿੰਨੇ ਮੈਂਬਰ ਹੋ?
ਸਾਡੀ ਇੱਕ ਬੇਟੀ ਤੇ ਦੋ ਬੇਟੇ ਨੇ।
ਅੱਛਾ ਜੀ।
ਹਾਂਜੀ, ਇਹਨਾਂ ਦੇ ਡੈਡੀ।
5 ਮੈਂਬਰ ਜੇ ਘਰੇ ਹੈ।
ਹਾਂਜੀ, ਪੰਜ ਮੈਂਬਰ।
ਸੋ ਭੈਣ ਜੀ, ਜਿਹੜੀ ਆਪਾਂ ਇਹ 6 ਮਹੀਨਿਆਂ ਤੋਂ ਦੇਖਦੇ ਰਹੇ ਹਾਂ, ਸੋਚਦੇ ਰਹੇ ਹਾਂ ਵੀ ਅੱਜ ਆਪਣੀ ਕਣਕ ਜਿਹੜੀ ਵੱਡੀ ਹੋ ਗਈ ਏ, ਹਰੀ ਹੋ ਗਈ ਏ, ਬੱਲੀਆਂ ਲੱਗ ਗਈਆਂ ਨੇ, ਹੁਣ ਆਪਾਂ ਇਹਦੇ ਨਾਲ ਆਸਾਂ ਉਮੀਦਾਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਆਸਾਂ ਸੀ ਸਾਨੂੰ ਅੱਜ ਸਾਨੂੰ ਸੀਗਾ ਵੀ ਅੱਜ ਮਸ਼ੀਨ ਆਉਣੀ ਸੀ, ਸਾਡੇ ਕੰਬਾਈਨ ਲੱਗਣੀ ਸੀ।
ਅੱਛਾ ਜੀ।
ਹਾਂਜੀ।
ਤੁਸੀਂ ਇਹਦੇ ਨਾਲ ਸੁਪਨੇ ਵੀ ਸਜਾਏ ਹੋਣੇ ਨੇ ਵੀ ਕਿੱਲਾ ਕਣਕ ਵੇਚ ਕੇ ਜਿਵੇਂ ਆਪਾਂ।
ਹਾਂਜੀ ਹਾਂਜੀ, ਬਸ। ਹਾਂਜੀ, ਅਸੀਂ ਆਪਦੇ ਬੱਚਿਆਂ ਨੂੰ ਵੀ ਪਾਲਣਾ ਹੈ, ਅਸੀਂ ਡੰਗਰਾਂ ਨੂੰ ਵੀ ਪਾਲਣਾ।
ਠੀਕ ਹੈ ਜੀ।
ਤੇ ਅਸੀਂ ਉਮੀਦ ਬੜੀ ਲਾਈ ਸੀ ਵੀ ਚਲੋ ਸਾਡੀ ਹੈਗੀ ਫਸਲ ਥੋੜ੍ਹੀ ਬਹੁਤੀ, ਭਾਵੇਂ ਅਸੀਂ ਠੇਕਾ ਵੀ ਦਿੰਦੇ ਹਾਂ, ਪਰ ਫਿਰ ਵੀ ਕੁਛ ਤਾਂ ਵੀ ਮਾਲਕ ਨੇ ਦਿੱਤਾ ਹੋਇਆ ਸਾਨੂੰ ਖਾਣ ਨੂੰ।
ਜੀ ਜੀ। ਜੀ ਜੀ। ਠੀਕ ਹੈ ਜੀ।
ਤੇ ਇਹ ਤਾਂ ਸਾਨੂੰ ਉਮੀਦ ਨਹੀਂ ਸੀ ਵੀ ਅੱਜ ਸਾਡੇ ਨਾਲ ਇੰਨਾ ਵੱਡਾ ਭਾਣਾ ਵਾਪਰ ਜੂ।
ਕਿੱਡਾ ਕੁ ਦੁੱਖ ਜਿਹੜਾ ਇਹ ਪਹਾੜ ਟੁੱਟਿਆ ਹੈ ਅੱਜ?
ਬਹੁਤ ਹੀ ਜ਼ਿਆਦਾ ਵੀਰ ਜੀ, ਕੁਛ ਕਹਿ ਨਹੀਂ ਸਕਦੇ।
ਸਭ।
ਜਿਵੇਂ ਆਪਾਂ ਨੂੰ ਧੀਆਂ ਪੁੱਤਰ ਹੁੰਦੇ ਨਾ, ਜਿਵੇਂ ਆਪਾਂ ਧੀਆਂ ਪੁੱਤਰ ਪਾਲਨੇ, ਉਸ ਤਰ੍ਹਾਂ ਅਸੀਂ ਜ਼ਮੀਨ ਨੂੰ ਮਤਲਬ ਪਾਲਨੇ।
ਤੇ ਭੈਣ ਜੀ, ਕੋਈ ਅੱਗ ਬੁਝਾਉਣ ਵਾਲੀ ਗੱਡੀ ਕੋਈ ਆਪਣਾ?
ਨਹੀਂ ਵੀਰ ਜੀ, ਇਹ ਬੇਟਾ, ਬੇਟੇ ਨੂੰ ਫੋਨ ਕਰਿਆ, ਫੋਨ ਹੀ ਨਹੀਂ
ਮੈਂ ਕਰਿਆ ਸੀਗਾ ਕਾਲ ਫਾਇਰ ਬ੍ਰਿਗੇਡ ਨੂੰ, ਫੋਨ ਨਹੀਂ ਚੱਕਿਆ ਗਾ।
ਅੱਛਾ।
ਚੱਕਿਆ।
ਮੈਂ ਤਿੰਨ ਚਾਰ ਵਾਰ ਟਰਾਈ ਕਰਿਆ ਸੀਗਾ ਮੈਂ ਕਾਲ, ਮੈਨੂੰ ਫੋਨ ਕੀਤਾ ਛੋਟੇ ਵੀਰ ਨੇ ਮੇਰੇ ਵੀ ਅੱਗ ਲੱਗ ਗਈ ਹੈ।
ਅੱਛਾ।
ਮੈਂ ਜਲਦੀ ਜਲਦੀ ਮੈਂ ਕਾਲ ਕਰਿਆ, ਉਹਨਾਂ ਕਾਲ ਹੀ ਨਹੀਂ ਚੱਕਿਆ ਗਾ, ਕਿਸੇ
ਅੱਛਾ।
ਕੋਲ
ਨੇ ਨਹੀਂ ਕਾਲ ਚੱਕਿਆ ਗਾ।
ਕੋਈ ਪੁਲਿਸ ਅਧਿਕਾਰੀ?
ਬਿਲਕੁਲ ਕੋਈ ਵੀ ਹਾਜ਼ਰ ਹੀ
ਕੋਈ ਵੀ ਨਹੀਂ, ਕੋਈ ਵੀ
ਕੋਈ SDM?
ਨਹੀਂ ਹੋਇਆ ਇੱਥੇ ਮੌਕੇ 'ਤੇ, ਕੁਛ ਕਿਸੇ ਨੇ ਵੀ ਸਾਰ ਨਹੀਂ ਲਈ ਸਾਡੀ।
ਕਿਸੇ ਨੇ ਸਾਰ ਹੀ ਨਹੀਂ ਲਈ?
ਨਹੀਂ।
ਬਿਲਕੁਲ ਨਹੀਂ ਜੀ।
ਹੱਦ ਹੋ ਗਈ ਏ।
ਬਹੁਤ ਹੀ ਜ਼ਿਆਦਾ।
ਮਤਲਬ ਕਿ ਕਿਸੇ ਨੇ ਪੁੱਛਿਆ ਹੀ ਨਹੀਂ ਆਣ ਕੇ ਹੈ?
ਨਾ ਨਾ।
ਨਹੀਂ ਵੀਰ ਜੀ, ਨਹੀਂ ਵੀਰ ਜੀ ਕਿਸੇ।
ਸੋ ਇਹ ਮੇਰੇ ਹਿਸਾਬ ਨਾਲ ਕਿ ਇੰਨਾ ਕੁ ਵੱਡਾ ਦੁੱਖ ਹੈ, ਆਪਾਂ ਇਹਨੂੰ ਮਹਿਸੂਸ ਵੀ ਨਹੀਂ ਕਰ ਸਕਦੇ।
ਹਾਂਜੀ, ਨਹੀਂ ਮਹਿਸੂਸ ਕਰ ਸਕਦੇ।
ਭੈਣ ਜੀ ਦੇਖੋ, ਜਿੱਦਾਂ ਆਪਾਂ ਤੁਸੀਂ ਆਸ ਲਾਈ ਹੋਣੀ ਹੈ ਵੀ ਕਿੱਲੇ ਦੀ ਕਣਕ ਆਪਾਂ ਆੜ੍ਹਤੀਏ ਨੂੰ ਦੇਵਾਂਗੇ ਜਾਂ ਕਿੱਲੇ ਦੀ ਕਣਕ ਦੇ ਨਾਲ ਆਪਾਂ ਬੱਚਿਆਂ ਦੀ ਫੀਸ ਤਾਰਾਂਗੇ, ਇਹ
ਹਾਂਜੀ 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 ਅਸੀਂ ਹਾਂਜੀ, ਫੀਸ ਤਾਰਾਂਗੇ। ਅਸੀਂ ਤਾਂ ਪਹਿਲਾਂ ਹੀ ਮਤਲਬ ਆੜ੍ਹਤੀਆਂ ਕੋਲੋਂ ਲੈ ਕੇ ਪੈਸੇ ਬੈਠੇ ਹੋਏ ਹਾਂ ਵੀ ਚੱਲ ਜ਼ਮੀਨ ਸੀ ਵੀ ਅਸੀਂ ਦੇ ਦਿਆਂਗੇ, ਉਤਾਰ ਦਿਆਂਗੇ।
ਅੱਛਾ ਜੀ, ਤਾਰ ਦਿਆਂਗੇ।
ਹਾਂਜੀ।
ਆਪਾਂ ਜਿਹੜਾ ਮਤਲਬ ਕਿ ਇਹ ਠੇਕੇ 'ਤੇ ਖੇਤੀ ਕਰਦੇ ਆ ਵੀ ਆੜ੍ਹਤ ਤੋਂ ਪੈਸੇ ਲੈ ਲਏ, ਮਿਹਨਤ ਕਰ ਲਈ, ਚਲੋ 2-4 ਰੁਪਈਏ ਆਪਾਂ ਨੂੰ ਬਚ ਜਾਣਗੇ।
ਹਾਂਜੀ, ਮਿਹਨਤ ਕਰ। ਹਾਂਜੀ ਹਾਂਜੀ।
ਸੋ ਅੱਜ ਆਪਣਾ ਜਿਹੜਾ ਉਹ ਵੀ ਇਹ ਜਿਵੇਂ ਕਹਿੰਦੇ ਆ ਵੀ ਖੇਤੀ ਕਰਮਾ ਸੇਤੀ ਵਾਲਾ ਜਿਹੜਾ
ਉਹ ਵੀ ਸਾਡਾ। ਹਾਂਜੀ, ਉਹ ਮਿੱਟੀ ਸੁਆਹ ਹੋ ਗਿਆ ਸਾਰਾ ਕੁਛ।
ਮਿੱਟੀ ਸੁਆਹ ਹੋ ਗਿਆ।
ਹਾਂਜੀ।
ਹੁਣ ਭੈਣ ਜੀ ਆਪਾਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹਾਂਗੇ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿ ਸਾਡਾ ਹੋਰ ਨਾ ਤਾਂ ਕੋਈ ਅਸੀਂ ਨੌਕਰੀ ਸਾਨੂੰ, ਨਾ ਹੀ ਸਾਨੂੰ ਹੋਰ ਕਿਸੇ ਦੀ ਉਮੀਦ ਹੈਗੀ ਵੀ ਸਾਡਾ ਮਤਲਬ ਇਹਨਾਂ ਦੇ ਡੈਡੀ ਨੇ ਫੋਟੋਗ੍ਰਾਫਰ, ਜਦੋਂ ਸੀਜ਼ਨ ਦੇ ਸੀਜ਼ਨ ਹੀ ਕੰਮ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕੰਮ ਆਉਂਦਾ ਜੀ, ਉਦੋਂ ਬਾਅਦ ਸਾਰਾ ਸਾਲ ਤਾਂ ਵਿਹਲਾ ਹੀ ਹੁੰਦਾ।
ਹਾਂਜੀ, ਵਿਹਲਾ ਹੀ ਰਹਿਣਾ ਬਸ।
ਠੀਕ ਹੈ ਜੀ, ਠੀਕ ਹੈ। ਭੈਣ ਜੀ ਜਿਹੜੇ ਆਪਣੇ ਕਿਸਾਨ ਆਗੂ ਨੇ ਵੱਡੇ, ਆਹ ਜਿਨ੍ਹਾਂ ਦੇ ਕੋਲੇ ਖੁੱਲ੍ਹੀ ਜ਼ਮੀਨ, ਜਿਨ੍ਹਾਂ ਨੂੰ ਮਹਾਰਾਜ ਨੇ ਖੁੱਲ੍ਹਾ ਗੱਫਾ ਦਿੱਤਾ, ਜਾਂ ਸਾਡੇ NRI ਵੀਰ ਜਿਹੜੇ ਬਾਹਰ ਆਪਣੇ ਵੱਡੇ ਵੱਡੇ ਕਾਰੋਬਾਰੀ ਨੇ, ਉਹਨਾਂ ਨੂੰ ਭੈਣ ਜੀ ਕੀ ਆਪਾਂ ਅਪੀਲ ਕਰੀਏ ਕਿ ਉਹ ਵੀ ਸਾਡੀ ਮਦਦ ਕਰਨ?
ਹਾਂਜੀ ਹਾਂਜੀ ਹਾਂਜੀ। ਉਹਨਾਂ ਨੂੰ, ਹਾਂਜੀ, ਅਸੀਂ ਤਾਂ ਕਵਾਂਗੇ ਮਦਦ ਕਰਨ, ਬਾਕੀ ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਫਿਰ ਵੀ।
ਜੀ ਜੀ ਜੀ,
ਬਾਕੀ ਉਹਨਾਂ ਦੀ ਜਿਵੇਂ ਉਹਨਾਂ ਦੇ ਮਨ 'ਚ ਜਿਵੇਂ ਆਉਂਦੀ ਉਹ ਕਰਨ, ਹੈ ਨਾ।
ਠੀਕ ਹੈ ਜੀ। ਵੀਰ ਜੀ ਆਪਣਾ ਇੱਕ ਨਾਮ ਦੱਸ ਦਿਓ, ਸ਼ੁਭ ਨੇਮ।
ਸੂਰਜ।
ਸੂਰਜ। ਆਪਣਾ ਮੋਬਾਈਲ ਨੰਬਰ ਜੋ ਦੱਸ ਦਿਓ ਜੀ।
7009230298।
ਦੁਬਾਰਾ ਬੋਲ ਦਿਓ ਜੀ।
7009230298।
ਠੀਕ ਹੈ ਜੀ। ਇਹ ਸੂਰਜ ਵੀਰੇ, ਜਿਵੇਂ ਤੁਹਾਨੂੰ ਇਹ ਤੁਸੀਂ ਨੌਜਵਾਨ ਜੇ, ਇਹ ਜਿੱਦਾਂ ਆਪਾਂ ਹੁਣ ਦੱਸਿਆ ਭੈਣ ਜੀ ਹਰਾਂ ਨੇ ਵੀ ਬੜੇ ਦੁੱਖ ਦੀ ਗੱਲ ਹੈ ਵੀ ਜਿਹੜੀ ਆਪਣੀ ਕਣਕ ਇਹ ਸੜ ਕੇ ਸੁਆਹ ਹੋ ਗਈ ਹੈ, ਕੋਈ ਅਧਿਕਾਰੀ ਨਹੀਂ ਆਇਆ, ਤੇ ਕੋਈ ਇਹ ਨਾਰਾਜ਼ਗੀ ਤੁਹਾਡੀ ਰਹੇਗੀ?
ਆਹੀ ਬਸ ਸਾਰੇ ਇੱਥੇ ਕਰਪਸ਼ਨ ਹੀ ਹੈਗੀ ਹੈ ਵੀ ਜਿਹਨੂੰ ਕਾਲ ਕਰੀਏ ਵੀ ਕੋਈ ਫੋਨ ਨਹੀਂ ਚੱਕਦਾ ਗਾ, ਕੋਈ ਵੀ ਸਹੂਲਤ ਸਾਨੂੰ ਨਹੀਂ ਪ੍ਰਾਪਤ ਹੁੰਦੀ ਗੀ। ਬਸ ਸਾਰਾ ਮਤਲਬ ਸਿਸਟਮ ਹੀ ਸਾਰਾ ਕਰਪਟ ਹੋਇਆ ਪਿਆ ਇੱਥੇ, ਜਿਹਦੇ ਕਰਕੇ ਕੋਈ ਵੀ ਹਾਜ਼ਰ ਨਹੀਂ ਹੁੰਦਾ ਟਾਈਮ 'ਤੇ।
ਠੀਕ ਹੈ, ਜੇ ਹੋ ਸਕਦਾ ਵੀ ਟਾਈਮ 'ਤੇ ਕੋਈ ਸਾਧਨ ਮਿਲ ਜਾਂਦੇ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਮਿਲ ਜਾਂਦੀ,
ਹਾਂਜੀ, ਫਿਰ ਸਾਡੀ ਕੰਟਰੋਲ ਹੋ ਜਾਣੀ ਸੀ, ਕਣਕ ਬਚ ਜਾਣੀ ਸੀ।
ਕੰਟਰੋਲ ਹੋ ਜਾਣਾ ਸੀ,
ਕਣਕ ਆਪਣੀ ਬਚ ਜਾਣੀ ਸੀ, ਬਚ ਜਾਣੀ ਸੀਗੀ।
ਬਚ ਜਾਣੀ ਸੀ, ਹਾਂਜੀ। ਹਾਂਜੀ
ਚਲੋ ਮਤਲਬ ਕਿ ਪਾਸੇ ਨਾੜ ਦਾ ਜਿਹੜਾ ਸੜਨਾ ਹੀ ਸੜ ਗਿਆ, ਜਿਹੜੀ ਕਣਕ ਬਚ ਜਾਣੀ ਸੀ, ਜਿਹੜੀ ਆਪਣੇ ਦਾਣੇ ਆਪਣੇ ਘਰੇ ਪਹੁੰਚ ਜਾਣੇ ਸੀਗੇ।
ਹਾਂਜੀ ਹਾਂਜੀ, ਕਣਕ ਬਚ ਜਾਣੀ ਸੀ। ਹਾਂਜੀ
ਆ ਜਾਣੇ ਸੀ।
ਹਾਂਜੀ
ਇਹਦੇ 'ਚ ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਕਹਿ ਲਈਏ ਹੈ, ਜਾਂ ਜਿਵੇਂ ਹੁਣ ਦੱਸ ਰਹੇ ਸੀ ਵੀਰ ਬਲਦੇਵ ਸਿੰਘ ਵੀ ਆਪਣੇ
ਅਣਗਹਿਲੀ ਹੈ।
ਹਾਂਜੀ।
ਗੁਰੂ।
ਉਹਨਾਂ ਦੀ ਵੀ ਨਾਲ ਇੱਧਰ ਅੱਧੀ ਉਹਨਾਂ ਦੀ ਜ਼ਮੀਨ ਅਤੇ ਅੱਧੀ ਸਾਡੀ ਇੱਥੇ, ਉੱਧਰ ਵੀ ਸੀ ਅਤੇ ਇਹਨਾਂ ਦੀ ਇੱਧਰ ਵੀ ਸੀਗੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਜਿਵੇਂ ਦੱਸ ਰਹੇ ਨੇ ਵੀ ਆਪਣੇ ਕੋਲੇ ਫਾਇਰ ਬ੍ਰਿਗੇਡ ਦੀ ਗੱਡੀ ਹੋਈ ਨਹੀਂ ਹੈਗੀ ਗੁਰੂ ਸਾਹਿਬ ਦੇ ਵਿੱਚ।
ਹਾਂਜੀ। ਹਾਂ, ਉਹ ਉਹਨਾਂ ਨੂੰ ਵੀ, ਉਹਨਾਂ ਨੂੰ ਤਾਂ ਆਪ ਜਿਵੇਂ ਬਣ ਗਈ ਆਪਣੀ ਟੈਨਸ਼ਨ ਪੈ ਗਈ ਉਹਨਾਂ ਨੂੰ, ਉਹਨਾਂ ਨੇ ਆਪਣੇ ਮੋਬਾਇਲ ਹੀ ਘਰੇ ਰੱਖ ਤੇ।
ਅੱਛਾ ਅੱਛਾ ਅੱਛਾ,
ਹਾਂਜੀ, ਅਸੀਂ ਫਿਰ ਪਿੱਛੇ ਬੇਟਾ ਛੋਟਾ ਸੀ, ਅਸੀਂ ਫਿਰ ਫੋਨ ਇਹਨੂੰ ਬੇਟੇ ਨੂੰ ਕਰਿਆ ਅਤੇ ਇਹਨੇ ਫਿਰ ਫਾਇਰ ਬ੍ਰਿਗੇਡ ਨੂੰ ਫੋਨ ਕਰਿਆ। ਉਹ ਕਹਿੰਦੇ ਉਹ ਫੋਨ ਹੀ ਨਹੀਂ ਚੱਕਿਆ।
ਉਹਨਾਂ ਫੋਨ ਹੀ ਨਹੀਂ ਰਿਸੀਵ ਕੀਤਾ। ਓਹੋ।
ਹਾਂਜੀ।
ਸੋ ਦੋਸਤੋ, ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਹਿਬਾਨ, ਸਾਡੇ ਸਤਿਕਾਰਯੋਗ ਸਾਡੇ MLA ਸਰਦਾਰ ਫੌਜਾ ਸਿੰਘ ਜੀ ਸਰਾਰੀ ਸਾਹਿਬ, ਸਾਡੇ SDM ਸਾਹਿਬ, ਉਹਨਾਂ ਨੂੰ ਸਾਡੀ ਬੇਨਤੀ ਰਹੂਗੀ ਕਿ ਇਹਨਾਂ ਪਰਿਵਾਰਾਂ ਦਾ ਹਾਲ ਜ਼ਰੂਰ ਜਾਣ ਕੇ ਜਾਣ। ਜਿਹੜਾ ਇਹਨਾਂ ਦਾ ਬਣਦਾ ਹੋਇਆ ਮੁਆਵਜ਼ਾ ਉਹ ਇਹਨਾਂ ਨੂੰ ਜ਼ਰੂਰ ਦਿਵਾਉਣ, ਕਿਉਂਕਿ ਇਹਨਾਂ ਨੇ ਇਹ ਪਹਿਲਾਂ ਹੀ ਆੜ੍ਹਤੀਆਂ ਦੇ ਕਰਜ਼ਾਈ ਨੇ, ਬੈਂਕਾਂ ਤੋਂ ਇਹਨਾਂ ਨੇ ਕਰਜ਼ਾ ਲਿੱਤਾ ਹੋਇਆ। ਛੋਟੇ ਕਿਸਾਨ ਨੇ, ਬਿਲਕੁਲ ਮਤਲਬ ਕਿ ਥੋੜ੍ਹੀ ਜਿਹੀ ਖੇਤੀ ਠੇਕੇ 'ਤੇ 2 ਏਕੜ ਲਈ ਏ, 2 ਏਕੜ ਦੀ 2 ਏਕੜ ਹੀ ਸੜ ਗਈ ਏ। ਸੋ ਇਹ ਕਿੱਧਰ ਜਾਣ? ਸੋ ਆਓ, ਜਿਹੜੇ NRI ਵੀਰ ਨੇ, ਇਹ ਮੈਂ ਸੂਰਜ ਮੇਰਾ ਨੌਜਵਾਨ ਵੀਰ ਭਰਾ ਖੜ੍ਹਾ, ਇਹਦਾ ਮੈਂ ਨੰਬਰ ਲਾ ਦੂੰਗਾ। ਜਿਹੜੇ ਮੇਰੇ ਵੀਰ ਨੇ ਗੱਲਬਾਤ ਕਰਨੀ ਹੋਈ ਜਾਂ ਕੋਈ ਵੀਡੀਓ ਮੰਗਵਾਉਣੀ ਹੋਈ, ਸੋ ਇਹਨਾਂ ਦੇ ਨਾਲ ਜ਼ਰੂਰ ਕੰਟੈਕਟ ਕਰਕੇ ਕੋਈ ਸੱਜਣ ਤੂੜੀ ਦੀ ਟਰਾਲੀ ਛੱਡ ਜੋ, ਕੋਈ ਦਾਣੇ ਛੱਡ ਜੋ, ਕੋਈ ਤਿਲ ਫੁੱਲ ਮਾਇਆ ਦੀ ਦੇ ਦਿਓ। ਸੋ ਅੱਜ ਆਪਾਂ ਆਪਦੇ ਭਰਾਵਾਂ ਦੇ, ਭੈਣਾਂ ਸਾਡੀਆਂ ਦੇ ਅੱਜ ਹਾਲ ਨਹੀਂ ਦੇਖੇ ਜਾਂਦੇ, ਕਿਉਂਕਿ ਇਹਨਾਂ ਦਾ ਅੰਦਰ ਰੋਂਦਾ ਪਿਆ। ਕਿਉਂਕਿ ਇਹ ਭੈਣ ਨੇ ਕਿਹਾ ਵੀ ਇੱਕ ਪੁੱਤਾਂ ਵਾਂਗੂ ਜਿਹੜੀ ਫਸਲ ਏ ਉਹ ਪਾਲੀ ਦੀ ਏ, ਅਤੇ ਪਾਲੀ ਹੋਈ ਫਸਲ ਨੂੰ ਜਦੋਂ ਇੱਦਾਂ ਦੇਖੀਏ ਤਾਂ ਕਿੰਨਾ ਕੁ ਦੁੱਖ ਹੁੰਦਾ। ਮੇਰੇ ਕੋਲੋਂ ਵੀ ਨਹੀਂ ਬੋਲਿਆ ਜਾ ਰਿਹਾ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।